ਅਤਿ ਆਸਿਕ ਗੁਰਦੁਆਰਾ ਸਾਹਿਬ ਸਰਗੜੀ ਸਾਹਿਬ ਇੱਕ ਜਨ ਇੱਕ ਪੌਦਾ ਲਗਾਵੇ ਮਹਾਂਮ ਸ਼ੁਰੂ ਕੀਤੀ ਗਈ ਜਿਸ ਦੇ ਤਹਿਤ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਬੂਟੇ ਲਗਾਏ ਜਾਣਗੇ ਉਹਨਾਂ ਦੇ ਵਿੱਚ ਸਾਰੇ ਐਸ ਡੀ ਐਮ ਸਾਹਿਬ ਦੀ ਡਿਊਟੀ ਲਗਾਈ ਗਈ ਹੈ ਔਰ ਉਹਨਾਂ ਦੇ ਨਾਲ-ਨਾਲ ਸਮਾਜ ਸੇਵੀ ਸੰਸਥਾਵਾਂ ਵੱਡੇ ਲੈਵਲ ਤੇ ਯੋਗਦਾਨ ਪਾ ਰਹੀਆਂ ਔਰ 6.5 ਲੱਖ ਰੁੱਖ ਲਗਾਉਣ ਦਾ ਟੀਚਾ ਪੂਰੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਔਰ ਉਹਨੂੰ ਬਲਾਕ ਪੱਧਰ ਤੇ ਬਲਾਕ ਅਫਸਰ ਸੈਕਟਰੀ ਸਾਹਿਬਾਨ ਔਰ ਜਿਹੜੀਆਂ ਸਾਡੀਆਂ ਪੰਚਾਇਤਾਂ ਤੇ ਹੋਰ ਨੁਮਾਇੰਦੇ ਆ ਉਹ ਪੂਰੇ ਜ਼ਿਲ੍ਹੇ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਇਹ ਬੂਟੇ ਲਗਾਉਣਗੇ ਔਰ ਤਕਰੀਬਨ 65 ਏਕੜ ਜਿਹੜਾ ਆ ਜ਼ਮੀਨ ਉਹ ਡੀਸੀ ਸਾਹਿਬ ਨੇ ਅਲੱਗ-ਅਲੱਗ ਥਾਵਾਂ ਤੋਂ ਕੀਤੀ ਆ ਪੰਚਾਇਤਾਂ ਤੋਂ ਪ੍ਰਾਪਤ ਕੀਤੀ ਆ ਔਰ ਉਹਦੇ ਵਿੱਚ ਛੋਟੇ ਜਿਹੜੇ ਜੰਗਲ ਰੁੱਖਾਂ ਦੇ ਉਹ ਬਣਾਏ ਜਾਣਗੇ ਸੋ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਅਗਵਾਈ ਦੇ ਵਿੱਚ ਜਿੱਥੇ ਪੂਰੇ ਪੰਜਾਬ ਦੇ ਵਿੱਚ ਜ਼ਬਰਦਸਤ ਕੰਮ ਕਰ ਰਹੀ ਏ ਉੱਥੇ ਪਾਣ ਪਾਣੀ ਦਾ ਖਿਆਲ ਰੱਖਦੇ ਹੋਇਆ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਨੇ ਕਿ ਇਹ ਬੂਟੇ ਉਹਨਾਂ ਥਾਵਾਂ 'ਤੇ ਲਗਾਏ ਜਾਣ ਜਿੱਥੇ ਵੱਡੇ ਹੋ ਸਕਦੇ ਆ ਪਲ ਸਕਦੇ ਆ ਸੰਭ ਸਕਦੇ ਆ ਦਾ ਕੇ ਸਿਰਫ ਬੂਟੇ ਲਗਾਉਣ ਤੱਕ ਮਹਾਂਮਾ ਇਹਨਾਂ ਨੂੰ ਸੰਭਾਲ ਕੇ ਅੱਗੇ ਚਲਾਉਣ ਤੱਕ ਵੀ ਜਿਹੜੀ ਇਹ ਮਹਾਂਮਾ ਔਰ ਸਾਡੇ ਐਸਡੀਐਮ ਸਾਹਿਬ ਡੀਸੀ ਸਾਹਿਬ ਸਾਡੇ ਜੀਏ ਸਾਹਿਬ ਔਰ ਅੱਜ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਹੋਰ ਸਾਡੇ ਜਿੰਨੇ ਵੀ ਬਲਾਕ ਪ੍ਰਧਾਨ ਨੇ ਉਹ ਵੀ ਸ਼ਾਮਲ ਹੋਏ ਐ ਇਸ ਮਹਾਂਮ ਦੇ ਵਿੱਚ ਔਰ ਮੈਂ ਸਮਝਦਾ ਕਿ ਇਸ ਮਹਾਂਮ ਨੂੰ ਲਗਾਤਾਰ ਅਸੀਂ ਜਾਰੀ ਰੱਖਾਂਗੇ ਔਰ ਸਾਡੇ ਅਫਸਰ ਸਾਹਿਬਾੜ ਦੀਆਂ ਸੁਵਾਂਵਾਂ ਲੈਂਦੇ ਹੋਏ ਇਸ ਏਰੀਏ ਨੂੰ ਹਰਿਆ ਭਰਿਆ ਤੇ ਪਰਹੁਲ ਪਰਹੁਲਤ ਕਰਾਂਗੇ ਔਰ ਮੈਂ ਸਮਝਦਾ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੀ ਸਾਰੀ ਜਿਹੜੀ ਫੋਰੈਸਟ ਡਿਪਾਰਟਮੈਂਟ ਦੀ ਟੀਮ ਆ ਉਹ ਵੀ ਮਿਹਨਤ ਕਰ ਰਹੀ ਹੈ ਔਰ ਅਸੀਂ ਇਸ ਨੂੰ ਬੜੇ ਪੰਜਾਬ ਲੈਵਲ ਤੇ ਸਭ ਤੋਂ ਅੱਗੇ ਮੋਰੀ ਫਿਰੋਜ਼ਪੁਰ ਜ਼ਿਲ੍ਹੇ ਨੂੰ ਬੜਾਵਾਂਗੇ ਇਨ੍ਹਾਂ ਹੀ ਸ਼ਬਦਾਂ ਦੇ ਨਾਲ ਤੁਹਾਡੇ ਜਿੰਨੇ ਤੁਸੀਂ ਪੱਤਰਕਾਰਾਂ ਨੂੰ ਤੁਹਾਡਾ ਬਹੁਤ-ਬਹੁਤ ਧੰਨਵਾਦ ਫਿਰੋਜ਼ਪੁਰ ਵਿਖੇ ਹਰ ਮਨੁੱਖ ਲਾਵੇ ਕਿਰੁਖ ਇਸ ਮਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਇਹਦੀ ਸ਼ੁਰੂਆਤ ਅੱਜ ਫਿਰੋਜ਼ਪੁਰ ਵਿਖੇ ਸਾਰਾਗੜੀ ਗੁਰਦੁਆਰਾ ਸਾਹਿਬ ਕੀ ਕੰਪਲੈਕਸ ਕੀਤੀ ਗਈ ਇਹ ਜਿਹੜੀ ਮੁਹਿੰਮ ਹੈ ਸਾਰੇ ਹੀ ਸ਼ਹਿਰਾਂ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ ਗਾਰੰਟੀ ਕੀਤੀ ਜਾਏਗੀ ਅਸੀਂ ਗੁਰਾਸਤੀ ਰੁਕਰੀ ਦਵਾਈਤੀ ਰੁਕਨੇ ਉਹ ਲਗਾਵਾਂਗੇ ਤੇ ਬਲਾਕਾਂ ਦੇ ਵਿੱਚ ਵੀ ਅਸੀਂ ਤਕਰੀਬਨ 65 ਏਕੜ ਜ਼ਮੀਨ ਲੱਭੀ ਹੈ ਜਿਹਦੇ ਕੀ ਪੰਚਾਇਤੀ ਹੋਊਗੀ ਜਿੱਥੇ ਅਸੀਂ ਜੰਗਲ ਲਾਵਾਂਗੇ ਐਨ ਜੀਓਜ਼ ਦੇ ਨਾਲ ਸਾਡਾ ਰਾਪਟਾ ਹੋਇਆ ਹੈ ਉਹਨਾਂ ਨੇ ਪ੍ਰੋਪਰ ਕੰਡਿਆਲੀ ਤਾਰ ਲਾ ਕੇ ਗੇਟ ਲਾ ਕੇ ਤੇ ਸਾਡੇ ਜਿਹੜੇ ਵਰਕਰ ਨੇ ਉਥੇ ਦੀ ਦੇਖਭਾਲ ਕਰਨਗੇ ਕਿਉਂਕਿ ਜਿਹੜਾ ਕੰਦਾ ਵਾਤਾਵਰਣ ਹੈ ਉਹਨੂੰ ਬਚਾਉਣਾ ਸਾਡਾ ਫਰਜ਼ ਵੀ ਬੰਦ ਹੈ ਸਾਡਾ ਧਰਮ ਹੈ ਇਸ ਲਈ ਮੈਂ ਸਭ ਨੂੰ ਅਪੀਲ ਕਹਾਗਾ ਤੇ ਫੀਲ ਕਰਦਾ ਹਾਂ ਕਿ ਸਾਰੇ ਜਿਹੜੇ ਸਾਡੇ ਵਿਅਕਤੀ ਨੇ ਉਹ ਜਿਹੜਾ ਵਨ ਵਿਭਾਗ ਤੋਂ ਬੁੱਟੇ ਲੈ ਸਕਦੇ ਹਾਂ ਬੁੱਟੇ ਨੂੰ ਫ੍ਰੀ ਦਿੱਤੇ ਜਾਣਗੇ ਸਮਾਜ ਸੇਵੀ ਸੰਸਥਾਵਾਂ ਨੂੰ ਤੇ ਉਹ ਵਾਟਵਰ ਬੋਲ ਬੁਢੀ ਲਾਂ ਸਾਡੇ ਜਿਹੜੀ ਧਰਤੀ ਹੈ ਇਸ ਨੂੰ ਬਚਾਉਣ ਤਾਂ ਕਿ ਆਉਣ ਵਾਲੀ ਸਾਡੀ ਜਿਹੜੀਆਂ ਜਨਰੇਸ਼ਨਸ ਨੇ ਸਾਡੇ ਬੱਚੇ ਨੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਸਾਡੀ ਧਰਤੀ ਹੈ ਉਸ ਨੂੰ ਸਵਾਸਤ ਕਰ ਲੈਣਾ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਭ ਦਾ ਧੰਨਵਾਦ ਕਰਦਾ ਹਾਂ ਜੈ ਹਿੰਦ